ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਆਪਾਂ ਅੱਜ ਦੋ ਬੁੱਲਾਂ ਨੂੰ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ। ਦੋਨੇ ਬੁੱਲ A B S ਦੇ ਟੌਪ ਦੇ ਬੁੱਲ ਹੋਣਗੇ, ਠੀਕ ਆ ਜੀ। ਇੱਕ ਦਾ ਹੋ ਗਿਆ ਹੈਮਰ, ਜਿਹਦਾ ਕਾਫੀ ਵਧੀਆ T P I score ਆ ਰਿਹਾ, ਬਹੁਤ ਜ਼ਿਆਦਾ ਹਾਈ T P I score ਆ, ਤੇ ਦੂਸਰੇ ਨੰਬਰ ਤੇ ਹੋ ਗਿਆ ਅਰਮਾਡਾ, ਜਿਸ ਦੀ ਕਿ ਵੱਛੀ ਨੇ ਕਾਫੀ ਜ਼ਿਆਦਾ ਮਿਲਕ ਰਿਕਾਰਡ ਦਿੱਤਾ ਵਾ, ਠੀਕ ਆ ਜੀ। ਸੋ ਇਹਨਾਂ ਦੋਨਾਂ ਬੁੱਲਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਵੀ ਕਿਹੜਾ ਬੁੱਲ ਚੰਗਾ ਵਾ, ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਹਨਾਂ ਦੇ ਜੇ ਆਪਾਂ ਅੱਗੇ ਪੰਦਰਾਂ ਲੀਟਰ ਵਾਲੀ SEMON ਗਾਂ ਦੇ SEMON ਭਰਾਉਂਦੇ ਆ, ਤਾਂ ਜੋ ਆਪਾਂ ਨੂੰ ਵੱਛੀਆਂ ਆਉਣਗੀਆਂ ਫਸਟ ਲੈਕਟੇਸ਼ਨ ਤੇ ਕਿੰਨਾ ਮਿਲਕ ਦੇ ਸਕਦੀਆਂ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ ਸਕਰੀਨ ਤੇ ਹੈਮਰ ਵਰਸਸ ਅਰਮਾਡਾ। ਸਭ ਤੋਂ ਪਹਿਲਾਂ ਆਪਾਂ ਪ੍ਰੋਡਕਸ਼ਨ ਟ੍ਰੇਟਸ ਦੀ ਜੇ ਗੱਲ ਕਰੀਏ, ਹੈਮਰ ਦੀ ਦੇਖੀਏ, ਮਿਲਕ ਆਪਾਂ ਨੂੰ ਮਾਈਨਸ ਪੱਚੀ ਐਲਬੀਐਸ ਕਰਕੇ ਦੇ ਰਿਹਾ, ਅੱਗੇ ਕੋਈ ਜ਼ਿਆਦਾ ਵਧੀਆ ਨਹੀਂ ਕਰਕੇ ਦੇ ਰਿਹਾ, ਠੀਕ ਆ ਜੀ। ਤੇ ਅਰਮਾਡਾ ਪਲੱਸ ਬੱਤੀ ਐਲਬੀਐਸ ਕਰਕੇ ਦੇ ਰਿਹਾ, ਕੋਈ ਜ਼ਿਆਦਾ ਅੰਤਰ ਨਹੀਂ ਦੋਨਾਂ ਦਾ। ਜੇ ਹੈਮਰ ਦੀ ਮਿਲਕ ਦੀ ਗੱਲ ਕਰੀਏ, ਛੱਬੀ ਹਜ਼ਾਰ ਤਿੰਨ ਸੌ ਅਠਾਈ, ਠੀਕ ਆ ਜੀ, ਐਲਬੀਐਸ ਮਾਈਨਸ ਹੋ ਗਿਆ ਉਹਦੇ ਵਿੱਚ ਪੱਚੀ ਐਲਬੀਐਸ, ਜੋ ਕਿ ਆ ਗਿਆ ਆਪਾਂ ਨੂੰ, ਆਪਾਂ ਐਵਰੇਜ ਕੱਢੀਏ ਉਨਤਾਲੀ ਪੁਆਇੰਟ ਉੱਨੀ ਇੱਕ ਦਿਨ ਦੀ ਐਵਰੇਜ ਆ ਗਈ ਹੈਮਰ ਬੁੱਲ ਦੀ। ਤੇ ਜੇ ਆਪਾਂ ਅਰਮਾਡਾ ਦੀ ਵੇਖੀਏ, ਛੱਬੀ ਹਜ਼ਾਰ ਤਿੰਨ ਸੌ ਅਠਾਈ ਪਲੱਸ ਬੱਤੀ ਆ, ਸੋ ਇਹਦੀ ਉਨਤਾਲੀ ਪੁਆਇੰਟ ਅਠਾਈ ਹੋ ਗਈ, ਜੋ ਇਹ ਦੋਨਾਂ ਦਾ ਤਕਰੀਬਨ ਸੇਮ ਹੀ ਹੈ, ਕੋਈ ਜ਼ਿਆਦਾ ਫਰਕ ਨਹੀਂਗਾ। ਫੈਟ ਦੀ ਗੱਲ ਕਰੀਏ, ਫੈਟ ਪਲੱਸ ਜ਼ੀਰੋ ਪੁਆਇੰਟ ਛੱਬੀ ਆ, ਚਾਰ ਪੁਆਇੰਟ ਉਨਤਾਲੀ ਫੈਟ ਆਪਣੀ ਹੈਮਰ ਦੀ ਆ ਸਕਦੀ ਆ ਤੇ ਅਰਮਾਡਾ ਦੀ ਹੈਗੀ ਚਾਰ ਪੁਆਇੰਟ ਅਠਾਈ। ਇਹਦੇ ਵਿੱਚ ਥੋੜ੍ਹਾ ਜਿਹਾ ਹੈਮਰ ਦੀ ਫੈਟ ਜ਼ਿਆਦਾ ਆ, ਬਟ ਕੋਈ ਜ਼ਿਆਦਾ ਅੰਤਰ ਨਹੀਂ ਇਸ ਵਿੱਚ ਵੀ। ਜੇ ਆਪਾਂ ਟੀ ਪੀ I ਦੀ ਗੱਲ ਕਰੀਏ, ਅਠਾਈ ਸੌ ਤਿਰਾਸੀ T P I score hammer ਦਾ ਆ ਰਿਹਾ ਵਾ ਤੇ ਅਠਾਈ ਸੌ ਇੱਕੀ ਆ ਰਿਹਾ ਅਰਮਾਡਾ ਦਾ, ਠੀਕ ਆ ਜੀ। ਟੀ ਪੀ I score ਦੋਨਾਂ ਬੁੱਲਾਂ ਦਾ ਕਾਫੀ ਚੰਗਾ ਆ ਰਿਹਾ ਇਹਨਾਂ ਦਾ। ਸੋ ਇਹਨਾਂ ਦੋਨਾਂ ਦੇ ਆਪਾਂ ਨੂੰ ਸੈਕਸਡ ਤੇ ਕਨਵੈਨਸ਼ਨਲ SEMON ਅਵੇਲੇਬਲ ਨੇ ਮਾਰਕੀਟ ਵਿੱਚ। ਛੇ ਸੌ ਰੁਪਈਏ ਦਾ ਕਨਵੈਨਸ਼ਨ ਵਾਲਾ ਤੇ ਅਠਾਰਾਂ ਸੌ ਰੁਪਈਏ ਦਾ ਸੈਕਸਡ SEMON ਇਹਨਾਂ ਦੋਨਾਂ ਦਾ ਆਪਾਂ ਨੂੰ ਮਿਲਦਾ ਵਾ। ਰਿਲਾਇਬਿਲਿਟੀ ਦੋਨਾਂ ਬੁੱਲਾਂ ਦੀ ਸੇਮ ਹੀ ਆ, ਬਿਆਸੀ ਪਰਸੈਂਟ, ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਹੈਲਥ ਐਂਡ ਫਰਟੀਲਿਟੀ ਦੀ ਜੇ ਗੱਲ ਕਰੀਏ, ਹੈਮਰ ਦੀ ਹੈਗੀ ਜੀ ਪ੍ਰੋਡਕਟਿਵ ਲਾਈਫ ਜ਼ੀਰੋ ਪੁਆਇੰਟ ਤਿੰਨ, ਤੇ ਉੱਥੇ ਹੀ ਆਪਾਂ ਅਰਮਾਡਾ ਦੀ ਪ੍ਰੋਡਕਟਿਵ ਲਾਈਫ ਕਾਫੀ ਚੰਗੀ ਆ ਰਹੀ ਆ, ਪਲੱਸ ਤਿੰਨ ਪੁਆਇੰਟ ਤਿੰਨ ਮੰਥ, ਮਤਲਬ ਕਿ ਹੈਮਰ ਨਾਲੋਂ ਤਿੰਨ ਮਹੀਨੇ ਜ਼ਿਆਦਾ, ਸਾਢੇ ਤਿੰਨ ਮਹੀਨੇ ਜ਼ਿਆਦਾ, ਠੀਕ ਆ ਜੀ। ਕਾਫੀ ਵਧੀਆ ਪ੍ਰੋਡਕਟਿਵ ਲਾਈਫ ਆ ਰਹੀ ਹੈ ਅਰਮਾਡਾ ਦੀ ਹੈਮਰ ਹੈਮਰ ਦੇ ਮੁਕਾਬਲੇ। ਡੀ ਪੀ ਆਰ ਦੀ ਗੱਲ ਕਰੀਏ, ਮਾਈਨਸ ਜ਼ੀਰੋ ਪੁਆਇੰਟ ਸੱਤ ਹੈਮਰ ਦਾ ਆ ਰਿਹਾ ਤੇ ਅਰਮਾਡਾ ਦਾ ਮਾਈਨਸ ਜ਼ੀਰੋ ਪੁਆਇੰਟ ਚਾਰ ਆ ਰਿਹਾ। ਇਹਨਾਂ ਦਾ ਕੋਈ ਜ਼ਿਆਦਾ ਅੰਤਰ ਨਹੀਂ ਆਪਸ ਵਿੱਚ, ਠੀਕ ਆ। ਤੇ ਸੋਮੈਟਿਕ ਸੈੱਲ ਸਕੋਰ ਹੋ ਗਿਆ ਜੀ ਦੋ ਪੁਆਇੰਟ ਚੌਰਾਨਵੇਂ ਹੈਮਰ ਦਾ ਤੇ ਅਰਮਾਡਾ ਦਾ ਹੋ ਗਿਆ ਦੋ ਪੁਆਇੰਟ ਇਕਾਸੀ, ਠੀਕ ਆ ਜੀ। ਸੋ ਇਹਦੇ ਵਿੱਚ ਹੈਮਰ ਦਾ ਸਕੋਰ ਜ਼ਿਆਦਾ ਆ ਰਿਹਾ ਥੋੜ੍ਹਾ ਜਿਹਾ, ਅਰਮਾਡਾ ਦਾ ਘੱਟ ਆ ਰਿਹਾ ਵਾ। ਇਹ ਜਿੰਨਾ ਘੱਟ ਤੋਂ ਘੱਟ ਹੋਵੇ ਉਨਾ ਚੰਗਾ ਹੁੰਦਾ। ਹੀਫਰ ਦਾ ਸਕੋਰ ਪਲੱਸ ਇੱਕ ਪੁਆਇੰਟ ਤਿੰਨ ਹੈਮਰ ਦਾ ਤੇ ਅਰਮਾਡਾ ਦਾ ਜ਼ੀਰੋ ਪੁਆਇੰਟ ਛੇ ਪਲੱਸ ਵਿੱਚ ਹੋ ਗਿਆ। ਇਹਦੇ ਵਿੱਚ ਹੈਮਰ ਦਾ ਸਕੋਰ ਜ਼ਿਆਦਾ ਆ ਰਿਹਾ। ਹੀਫਰ ਦਾ ਕਨਸੈਪਸ਼ਨ ਕਨਸੈਪਸ਼ਨ ਰੇਟ ਤੇ ਕਾਓ ਕਨਸੈਪਸ਼ਨ ਰੇਟ ਹੈਮਰ ਦਾ ਹੋ ਗਿਆ ਮਾਈਨਸ ਜ਼ੀਰੋ ਪੁਆਇੰਟ ਇੱਕ ਤੇ ਅਰਮਾਡਾ ਦਾ ਪਲੱਸ ਜ਼ੀਰੋ ਪੁਆਇੰਟ ਇੱਕ। ਕੋਈ ਜ਼ਿਆਦਾ ਅੰਤਰ ਨਹੀਂ ਇਹਨਾਂ ਦਾ ਆਪਸ ਵਿੱਚ।
ਤੇ ਕਾਲਵਿੰਗ ਟ੍ਰੇਟਸ ਤੇ ਕਨਫਰਮੇਸ਼ਨ ਦੀ ਗੱਲ ਕਰੀਏ ਜੀ, ਹੈਮਰ ਦੀ ਹੈਗੀ ਜੀ ਸਾਇਰ ਕਾਲਵਿੰਗ ਇੱਕ ਪੁਆਇੰਟ ਅੱਠ ਤੇ ਅਰਮਾਡਾ ਦੀ ਹੈਗੀ ਆ ਇੱਕ ਪੁਆਇੰਟ ਛੇ, ਤੇ ਠੀਕ ਆ ਸਕੋਰ, ਦਰਮਿਆਨਾ ਸਕੋਰ ਆ ਦੋਨਾਂ ਦਾ। ਤੇ ਪੀ ਟੈਟ ਦੀ ਗੱਲ ਕਰੀਏ, ਜ਼ੀਰੋ ਪੁਆਇੰਟ ਦੋ ਨੌਂ ਹੈਮਰ ਹੋ ਗਿਆ ਤੇ ਅਰਮਾਡਾ ਹੋ ਗਿਆ ਮਾਈਨਸ ਜ਼ੀਰੋ ਪੁਆਇੰਟ ਜ਼ੀਰੋ ਇੱਕ। ਇੱਥੇ ਕਾਫੀ ਅੰਤਰ ਆ ਰਿਹਾ ਜੋ ਕਿ ਆਪਾਂ ਨੂੰ ਅੱਗੇ ਦਿਖ ਦਿਖੂਗਾ, ਠੀਕ ਆ ਜੀ। ਅਡਰ ਦੀ, ਜਿਸ ਤਰ੍ਹਾਂ ਆਪਾਂ ਅਡਰ ਦੀ ਗੱਲ ਕਰੀਏ, ਅਡਰ ਦੇ ਵਿੱਚ ਦੇਖੋ ਹੈਮਰ ਦਾ ਹੈਗਾ ਪਲੱਸ ਜ਼ੀਰੋ ਪੁਆਇੰਟ ਤਿੰਨ ਤਿੰਨ ਤੇ ਅਰਮਾਡਾ ਦਾ ਹੈਗਾ ਮਾਈਨਸ ਜ਼ੀਰੋ ਪੁਆਇੰਟ ਦੋ ਅੱਠ, ਠੀਕ ਆ ਜੀ, ਮਾਈਨਸ ਜ਼ੀਰੋ ਪੁਆਇੰਟ ਦੋ ਅੱਠ। ਸੋ ਇੱਥੇ ਤੁਸੀਂ ਅੰਤਰ ਦੇਖ ਸਕਦੇ ਆ, ਇਹ ਹੈਮਰ ਦਾ ਪਲੱਸ ਵਿੱਚ ਜਾ ਰਿਹਾ ਵਾ ਲੇਵੇ ਦਾ ਸਕੋਰ ਤੇ ਅਰਮਾਡਾ ਦਾ ਮਾਈਨਸ ਵਿੱਚ ਜਾ ਰਿਹਾ ਵਾ। ਤੇ ਫੀਟ ਐਂਡ ਲੈਗ ਸਕੋਰ ਦੀ ਗੱਲ ਕਰੀਏ, ਇਸ ਵਿੱਚ ਹੈਮਰ ਦਾ ਜ਼ੀਰੋ ਪੁਆਇੰਟ ਛੇ ਅੱਠ ਮਾਈਨਸ ਵਿੱਚ ਜਾ ਰਿਹਾ ਤੇ ਅਰਮਾਡਾ ਦਾ ਮਾਈਨਸ ਜ਼ੀਰੋ ਪੁਆਇੰਟ ਦੋ ਇੱਕ ਆ। ਦੋਨਾਂ ਦਾ ਮਾਈਨਸ ਵਿੱਚ ਜਾ ਰਿਹਾ ਇਹਨਾਂ ਦਾ। ਇਸ ਤੋਂ ਅੱਗੇ ਜੇ ਆਪਾਂ ਬਾਡੀ weight ਤੇ ਕੰਪੋਜ਼ਿਟ ਦੀ ਗੱਲ ਕਰੀਏ, ਹੈਮਰ ਬੁੱਲ ਦਾ ਹੈਗਾ ਜੀ ਮਾਈਨਸ ਜ਼ੀਰੋ ਪੁਆਇੰਟ ਨੌਂ ਅੱਠ, ਜੋ ਕਿ ਤਕਰੀਬਨ ਇੱਕ ਦੇ ਲਗਭਗ ਮਾਈਨਸ ਹੈਗਾ ਵਾ, ਤੇ ਅਰਮਾਡਾ ਦਾ ਹੈਗਾ ਵਾ ਪਲੱਸ ਜ਼ੀਰੋ ਪੁਆਇੰਟ ਛੇ ਜ਼ੀਰੋ। ਮਤਲਬ ਕਿ ਹੈਮਰ ਬੁੱਲ ਦੀਆਂ ਜੋ ਵੱਛੀਆਂ ਉਹ ਛੋਟੇ ਕੱਦ ਦੀਆਂ ਤੇ ਛੋਟੇ ਫਰੇਮ ਦੀਆਂ ਹੋ ਸਕਦੀਆਂ, ਕਿਉਂਕਿ ਬਾਡੀ weight ਉਹਦਾ ਮਾਈਨਸ ਵਿੱਚ ਜਾ ਰਿਹਾ ਤੇ ਅਰਮਾਡਾ ਦਾ ਪਲੱਸ ਵਿੱਚ ਜਾ ਰਿਹਾ ਬਾਡੀ weight। Structure ਦੀ ਗੱਲ ਕਰੀਏ, ਜ਼ੀਰੋ ਪੁਆਇੰਟ ਉੱਨੀ ਇਸ ਦਾ ਟੋਲ ਆ ਰਿਹਾ ਵਾ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਮਿਲਕ ਆਪਾਂ ਨੂੰ ਅੱਗੇ ਕਿੰਨਾ ਕਰਕੇ ਦੇ ਸਕਦੇ ਹਾਂ ਪੰਦਰਾਂ ਲੀਟਰ ਵਾਲੀਆਂ ਗਾਈਆਂ। ਜੇ ਆਪਾਂ ਅਰਮਾਡਾ ਬੁੱਲ ਦੀ ਗੱਲ ਕਰੀਏ, ਅਰਮਾਡਾ ਬੁੱਲ ਦਾ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਇੱਕ ਵੀਡੀਓ ਵਿੱਚ ਪਹਿਲਾਂ ਹੀ ਫਿਲਹਾਲ ਕਿ ਅਰਮਾਡਾ ਦਾ ਕਿੰਨਾ ਆਪਾਂ ਨੂੰ ਜੰਪ ਹੋ ਸਕਦਾ। ਸੋ ਆਪਾਂ ਤੁਹਾਨੂੰ ਹੈਮਰ ਬੁੱਲ ਬਾਰੇ ਦੱਸਦੇ ਹਾਂ। ਇਹਨਾਂ ਦਾ ਤਕਰੀਬਨ ਦੁੱਧ ਦਾ ਵੀ ਆਪਸ ਵਿੱਚ ਕੋਈ ਜ਼ਿਆਦਾ ਅੰਤਰ ਨਹੀਂਗਾ, ਸੋ ਤਕਰੀਬਨ ਇਹਨਾਂ ਦਾ ਰਿਜ਼ਲਟ ਵੀ ਸੇਮ ਹੀ ਆਊਗਾ ਪੰਦਰਾਂ ਲੀਟਰ ਵਾਲੀ ਗਾਂ ਦੇ ਆਪਾਂ ਜੇ ਭਰਾਉਂਦੇ ਆ ਫਸਟ ਲੈਕਟੇਸ਼ਨ ਦੇ, ਠੀਕ ਆ ਜੀ। ਜਿਸ ਤਰ੍ਹਾਂ ਤੁਸੀਂ ਲਿਖਿਆ ਪੜ੍ਹ ਸਕਦੇ ਆ, ਅਰਮਾਡਾ ਦਾ ਮਾਈਨਸ ਪੱਚੀ ਐਲ ਬੀ ਐਸ ਆ ਰਿਹਾ ਸੀਗਾ, ਹਨਾ ਜੀ। ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚੋਂ ਮਾਈਨਸ ਪੱਚੀ ਕੀਤਾ, ਜੋ ਕਿ ਆ ਗਿਆ ਛੱਬੀ ਹਜ਼ਾਰ ਤਿੰਨ ਸੌ ਤਿੰਨ ਐਲ ਬੀ ਐਸ ਪੂਰੇ ਤਿੰਨ ਸੌ ਪੰਜ ਦਿਨਾਂ ਦਾ, ਜਿਸ ਨੂੰ ਆਪਾਂ ਦੋ ਪੁਆਇੰਟ ਦੋ ਤੇ ਡਿਵਾਈਡ ਕਰਕੇ ਗਿਆਰਾਂ ਹਜ਼ਾਰ ਨੌ ਸੌ ਪਚਵੰਜਾ ਕਿਲੋਗ੍ਰਾਮ ਹੋ ਗਿਆ ਉਸ ਦੀ ਫੁੱਲ ਲੈਕਟੇਸ਼ਨ ਪੀਰੀਅਡ ਦਾ, ਠੀਕ ਹੈ ਜੀ। ਜੇ ਆਪਾਂ ਗਿਆਰਾਂ ਹਜ਼ਾਰ ਨੌ ਸੌ ਪਚਵੰਜਾ ਨੂੰ ਤਿੰਨ ਸੌ ਪੰਜਾ ਤੇ ਭਾਗ ਕਰਦੇ ਹਾਂ, ਡਿਵਾਈਡ ਕਰਦੇ ਹਾਂ, ਤਾਂ ਉਨਤਾਲੀ ਪੁਆਇੰਟ ਇੱਕ ਸੌ ਸਤਾਨਵੇਂ ਲੀਟਰ ਇੱਕ ਦਿਨ ਦੀ ਔਸਤ ਆ ਗਈ। ਜਿਸ ਤਰ੍ਹਾਂ ਫਸਟ ਲੈਕਟੇਸ਼ਨ ਜਿਹੜੀ ਆਪਾਂ ਨੂੰ ਪੰਦਰਾਂ ਲੀਟਰ ਵਾਲੀ ਗਾਂ ਦਊਗੀ, ਜੇ ਆਪਾਂ ਉਸ ਦੀ ਸੀਮਨ ਭਰਾਉਂਦੇ ਹਾਂ ਤਾਂ ਬਿਆਸੀ ਪਰਸੈਂਟ ਦੇ ਹਿਸਾਬ ਨਾਲ ਜੋ ਅੰਕੜੇ ਅੱਗੇ ਆਪਾਂ ਨੂੰ ਮਿਲਣਗੇ, ਸੋ ਆਪਾਂ ਉਨਤਾਲੀ ਨੂੰ ਬਿਆਸੀ ਦੇ ਨਾਲ ਗੁਣਾ ਕਰ ਦੇਣਾ, ਉਨਤਾਲੀ ਪੁਆਇੰਟ ਇੱਕ ਸੌ ਸਤਾਨਵੇਂ, ਜੋ ਕਿ ਬੱਤੀ ਪੁਆਇੰਟ ਚੌਦਾਂ ਲੀਟਰ ਆਪਾਂ ਨੂੰ ਔਸਤ ਅੱਗੇ ਮਿਲੂਗੀ, ਜਿਸ ਨੂੰ ਕਿ ਆਪਾਂ ਬੱਤੀ ਪੁਆਇੰਟ ਚੌਦਾਂ ਨੂੰ ਪੰਦਰਾਂ ਵਿੱਚ ਐਡ ਕਰਕੇ ਡਿਵਾਈਡ ਟੂ ਕਰ ਦੇਣਾ, ਠੀਕ ਆ ਜੀ, ਜੋ ਕਿ ਅੱਗੇ ਤੁਸੀਂ ਦੇਖ ਸਕਦੇ ਆ ਸੰਤਾਲੀ ਪੁਆਇੰਟ ਚੌਦਾਂ ਲੀਟਰ ਔਸਤ ਹੋ ਗਈ, ਜਿਸ ਨੂੰ ਆਪਾਂ ਟੂ ਤੇ ਡਿਵਾਈਡ ਕੀਤਾ, ਤੇਈ ਪੁਆਇੰਟ ਪੰਜ ਲੀਟਰ ਦੀ ਔਸਤ ਹੋ ਗਈ ਜੀ ਇੱਕ ਦਿਨ ਦੀ। ਜੇ ਆਪਾਂ ਪੰਦਰਾਂ ਲੀਟਰ ਵਾਲੀ ਗਾਂ ਦੇ ਹੈਮਰ ਬੁੱਲ ਦਾ ਸੀਮਨ ਭਰਾਉਂਦੇ ਆ ਤਾਂ ਪਹਿਲੇ ਲੈਕਟੇਸ਼ਨ ਤੇ ਉਸ ਦੀ ਵੱਛੀ ਆਪਾਂ ਨੂੰ ਸਾਢੇ ਤੇਈ ਕਿੱਲੋ ਦੁੱਧ ਦੇ ਸਕਦੀ ਆ ਇੱਕ ਦਿਨ ਦਾ, ਠੀਕ ਹੈ ਜੀ। ਸੋ ਸਾਢੇ ਤੇਈ ਦੁੱਧ ਦੇ ਨਾਲ ਨਾਲ ਫੈਟ ਵੀ ਚਾਰ ਪੁਆਇੰਟ ਉਨੱਤੀ ਆਪਾਂ ਨੂੰ ਮਿਲ ਸਕਦੀ ਆ, ਠੀਕ ਹੈ ਜੀ। ਕਾਫੀ ਵਧੀਆ ਫੈਟ ਆਪਾਂ ਨੂੰ ਪ੍ਰਾਪਤ ਹੋ ਸਕਦੀ ਆ ਤੇ ਤੇਈ ਪੁਆਇੰਟ ਪੰਜ ਲੀਟਰ ਮਿਲਕ ਆਪਾਂ ਨੂੰ ਅੱਗੇ ਉਸ ਦੀ ਵੱਛੀ ਇੱਕ ਦਿਨ ਦਾ ਦੇ ਸਕਦੀ ਆ, ਠੀਕ ਆ ਜੀ।
ਸੋ ਇਹ ਹੈਮਰ ਬੁੱਲ ਦੇ ਅੰਕੜੇ ਹੋ ਗਏ। ਸੋ ARMADA ਦੇ ਵੀ ਸੇਮ ਹੀ ਅੰਕੜੇ ਹੋਣਗੇ, ਥੋੜ੍ਹਾ ਬਹੁਤ ਫਰਕ ਹੋਊਗਾ। ਸੋ ਤੁਸੀਂ ਇਹ ਆਪ ਖੁਦ ਵੀ ਅੰਕੜੇ ਕੱਢ ਸਕਦੇ ਆ, ਜਿਵੇਂ ਆਪਾਂ ਤੁਹਾਨੂੰ ਇਹ ਫਾਰਮੂਲਾ ਦੱਸਿਆ ਵਾ। ਤੁਸੀਂ ਕਿਸੇ ਵੀ ਬੁੱਲ ਦੀ ਜਦੋਂ ਚੋਣ ਕਰਦੇ ਹੁੰਦੇ ਆ, ਉਸ ਬੁੱਲ ਦਾ ਅੰਕੜਾ, ਬਾਇਓਡਾਟਾ ਸਾਰਾ ਕਲੈਕਟ ਕਰ ਲਿਆ ਕਰੋ ਤੇ ਜਿਸ ਗਾਂ ਦੇ SEMON ਭਰਾਉਣਾ ਹੁੰਦਾ, ਉਸ ਗਾਂ ਦਾ ਮਿਲਕ ਜੋ ਤੁਹਾਨੂੰ ਪਤਾ ਹੀ ਹੁੰਦਾ ਕਿ ਕਿੰਨਾ ਦੇ ਰਹੀ ਆ, ਉਸ ਦੀ ਐਵਰੇਜ ਮਿਲਾ ਕੇ ਤੁਸੀਂ ਕੱਢ ਸਕਦੇ ਆ ਕਿ ਅੱਗੇ ਵੱਛੀ ਪਹਿਲੇ ਸੂਏ ਤੇ ਆਪਾਂ ਉਹਨੂੰ ਕਿੰਨਾ ਦੁੱਧ ਦੇ ਸਕਦੀ ਆ। ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।